ਸਤਿ ਸ਼੍ਰੀ ਅਕਾਲ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ ਛਣਕਾਟਾ ਨਿਊਜ਼ ਤੇ ਅੱਜ ਤੁਹਾਨੂੰ ਅਜਿਹੀ ਤਸਵੀਰ ਦਿਖਾਵਾਂਗੇ ਜੋ ਕਿ ਪੁਲਿਸ ਪ੍ਰਸ਼ਾਸਨ ਦੀ, ਸਰਕਾਰ ਦੀ ਪੋਲ ਖੋਲਦੀ, ਮੂੰਹ ਬੋਲਦੀ ਤਸਵੀਰ ਅਸੀਂ ਕਹਿ ਸਕਦੇ ਹਾਂ, ਕਿਉਂਕਿ ਜਿਸ ਤਰੀਕੇ ਦੇ ਨਾਲ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੱਖੋ ਵੱਖਰੇ ਨਸ਼ੇ ਦੇ ਖਿਲਾਫ ਕੈਸ਼ੋ ਵਰਗੇ ਸਰਚ ਅਭਿਆਨ ਚਲਾਏ ਜਾ ਰਹੇ ਨੇ, ਛਾਪੇਮਾਰੀਆਂ ਕੀਤੀਆਂ ਜਾ ਰਹੀਆਂ ਨੇ, ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ ਕਿ ਅਸੀਂ ਨਸ਼ੇ ਦੇ ਖਿਲਾਫ ਲਗਾਤਾਰ ਜਿਹੜੇ ਕਿ ਸਰਚ ਅਭਿਆਨ ਚਲਾ ਕੇ ਅਸੀਂ ਤਸਕਰਾਂ ਨੂੰ ਗ੍ਰਿਫਤਾਰ ਕਰ ਰਹੇ ਹਾਂ। ਤੇ ਦੂਜੇ ਪਾਸੇ ਜੇਕਰ ਅਸੀਂ ਸਰਕਾਰ ਦੀ ਗੱਲ ਕਰੀਏ ਤਾਂ ਸਰਕਾਰ ਵੀ ਵੱਡੇ ਦਾਅਵੇ ਕਰਦੀ ਹੈ। ਇਹ ਕੋਈ ਪਹਿਲੀ ਸਰਕਾਰ ਨਹੀਂ, ਹੁਣ ਤੱਕ ਅਨੇਕਾਂ ਸਰਕਾਰਾਂ ਆਈਆਂ, ਹਰ ਇੱਕ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਕਾਬਜ ਹੋਈ, ਹਰ ਇੱਕ ਨੇ ਵੱਡੇ ਦਾਅਵਿਆਂ ਦੇ ਨਾਲ ਪੂਰੇ ਠੋਕ ਕੇ ਕਿਹਾ ਸੀ ਕਿ ਅਸੀਂ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਜੜ ਤੋਂ ਖਤਮ ਕਰ ਦੇਵਾਂਗੇ। ਪਰ ਜਿਸ ਤਰੀਕੇ ਦੀਆਂ ਆਏ ਦਿਨ ਸੋਸ਼ਲ ਮੀਡੀਆ ਤੇ ਵੀਡੀਓਜ਼ ਸਾਹਮਣੇ ਆ ਰਹੀਆਂ ਨੇ ਜਾਂ ਫਿਰ ਪੰਜਾਬ ਦੀ ਜਿਹੜੀ ਜਵਾਨੀਆਂ ਲਗਾਤਾਰ ਨਸ਼ੇ ਦੀ ਭੇਟ ਚੜ੍ਹਦੀ ਨਜ਼ਰ ਆ ਰਹੀ ਹੈ, ਉਹ ਤਸਵੀਰਾਂ ਤਾਂ ਕੁਝ ਹੋਰ ਹੀ ਬਿਆਨ ਕਰਦੀਆਂ ਨੇ। ਕਿੱਥੇ ਨੇ ਸਰਕਾਰਾਂ ਦੇ ਦਾਅਵੇ, ਉਹ ਸ਼ਰੇਆਮ ਜਿਹੜੇ ਕਿ ਫੇਲ ਹੁੰਦੇ ਨਜ਼ਰ ਆ ਰਹੇ ਨੇ। ਇੱਕ ਹੋਰ ਵੀਡੀਓ ਜਿਹੜੀ ਕਿ ਸਾਹਮਣੇ ਆਈ ਹੈ, ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਇਹ ਜਿਹੜੀ ਵੀਡੀਓ ਕਿਸੇ ਵਿਅਕਤੀ ਦੇ ਵੱਲੋਂ ਬਣਾਈ ਗਈ ਹੈ ਅਤੇ ਉਸ ਦੇ ਵਿੱਚ ਕੁੜੀ ਜਿਸ ਦੀ ਉਮਰ ਮਹਿਜ਼ ਅਠਾਰਾਂ ਤੋਂ ਵੀਹ ਸਾਲ ਹੀ ਨਜ਼ਰ ਆ ਰਹੀ ਹੈ। ਇਸ ਉਮਰ ਦੇ ਵਿੱਚ ਜਿਹੜੀਆਂ ਲੜਕੀਆਂ ਧੀਆਂ ਆਪਣੇ ਮਾਪਿਆਂ ਦਾ ਨਾਮ ਰੌਸ਼ਨ ਕਰਦੇ ਨੇ, ਪੜ੍ਹਾਈ ਲਿਖਾਈ ਕਰਦੇ ਨੇ, ਉੱਥੇ ਇਹ ਧੀ ਸ਼ਰੇਆਮ ਮੰਨ ਰਹੀ ਹੈ ਕਿ ਹਾਂ, ਮੈਂ ਚਿੱਟਾ ਵੇਚਦੀ ਹਾਂ, ਜਿਸ ਦੀ ਵੀਡੀਓ ਬਣਾ ਕੇ ਉਸ ਵਿਅਕਤੀ ਦੇ ਵੱਲੋਂ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ।
ਤੂੰ ਕੀ ਕਰਨਾ ਹੈ ਫਿਰ ਉਰੇ?
ਹਾਂ, ਆਹ ਕੁੜੀ ਵੇਚਦੀ ਆ ਸਮਾਨ।
ਹਾਂ, ਮੈਂ ਵੇਚਦੀ ਆ।
ਹਾਂ, ਵੇਚਦੀ ਆ ਨਾ?
ਹਾਂ।
ਬਸ ਠੀਕ ਆ, ਅਹੀਂ ਰਹੀ।
ਤੂੰ ਕੀ ਕਰਨਾ ਹੈ ਫਿਰ ਉਰੇ?
ਹਾਂ, ਆਹ ਕੁੜੀ ਵੇਚਦੀ ਆ ਸਮਾਨ।
ਹਾਂ, ਮੈਂ ਵੇਚਦੀ ਆ।
ਹਾਂ, ਵੇਚਦੀ ਆ ਨਾ?
ਹਾਂ।
ਬਸ ਠੀਕ ਆ, ਅਹੀਂ ਰਹੀ।
ਤੂੰ ਕੀ ਕਰਨਾ ਹੈ ਫਿਰ ਉਰੇ?
ਹਾਂ, ਆਹ ਕੁੜੀ ਵੇਚਦੀ ਆ ਸਮਾਨ।
ਹਾਂ, ਮੈਂ ਵੇਚਦੀ ਆ।
ਹਾਂ, ਵੇਚਦੀ ਆ ਨਾ?
ਹਾਂ।
ਬਸ ਠੀਕ ਆ, ਅਹੀਂ ਰਹੀ।
ਇੱਕ ਪਾਸੇ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਅਸੀਂ ਸਰਚ ਅਭਿਆਨ ਕਰਦੇ ਹਾਂ ਤੇ ਛਾਪੇਮਾਰੀ ਕਰਦੇ ਹਾਂ, ਨਸ਼ਾ ਨਸ਼ਾ ਤਸਕਰਾਂ ਨੂੰ ਕਾਬੂ ਕਰਦੇ ਹਾਂ ਤੇ ਉਹਨਾਂ ਤੇ ਕਾਰਵਾਈ ਕਰਦੇ ਹਾਂ, ਪਰ ਦੂਜੇ ਪਾਸੇ ਜਿਹੜੇ ਸ਼ਰੇਆਮ ਮੰਨ ਰਹੇ ਨੇ ਕਿ ਅਸੀਂ ਚਿੱਟੇ ਦਾ ਨਸ਼ਾ ਵੇਚਦੇ ਹਾਂ, ਤਾਂ ਫਿਰ ਅਜਿਹੇ ਲੋਕਾਂ ਤੇ ਪੁਲਿਸ ਪ੍ਰਸ਼ਾਸਨ ਕਾਰਵਾਈ ਕਿਉਂ ਨਹੀਂ ਕਰਦੀ? ਇੱਥੇ ਕਿਉਂ ਪੁਲਿਸ ਪ੍ਰਸ਼ਾਸਨ ਨੇ ਕਬੂਤਰ ਵਾਂਗ ਆਪਣੀਆਂ ਅੱਖਾਂ ਬੰਦ ਕੀਤੀਆਂ ਹੋਈਆਂ ਨੇ? ਜੇਕਰ ਸਰਕਾਰਾਂ ਚਾਹਣ, ਦਿਲੋਂ ਚਾਹਣ, ਜੇਕਰ ਉਹ ਸੋਚ ਹੀ ਲੈਣ ਕਿ ਵਾਕਈ ਅਸੀਂ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਖਤਮ ਕਰਨਾ, ਤਾਂ ਉਹਨਾਂ ਦੇ ਹੱਥ ਸਰਕਾਰ ਦੇ ਵਿੱਚ ਇੰਨੀ ਤਾਕਤ ਹੁੰਦੀ ਆ ਕਿ ਉਹ ਨਸ਼ੇ ਨੂੰ ਖਤਮ ਕਰ ਸਕਦੀਆਂ ਨੇ। ਪਰ ਸਿਰਫ ਦਾਅਵਿਆਂ ਦੇ ਨਾਲ ਜਾਂ ਗੱਲਾਂ ਕਰਨ ਦੇ ਨਾਲ ਕਦੇ ਵੀ ਪੰਜਾਬ ਦਾ ਸੁਧਾਰ ਉਹ ਨਹੀਂ ਹੋ ਸਕਦਾ, ਕਿਉਂਕਿ ਇਸ ਦੇ ਵਿੱਚ ਪੁਲਿਸ ਪ੍ਰਸ਼ਾਸਨ ਬੇਸ਼ੱਕ ਕਹਿੰਦੀ ਹੈ ਕਿ ਜਿਵੇਂ ਹੀ ਸਰਕਾਰਾਂ ਸਾਨੂੰ ਹੁਕਮ ਕਰਦੀਆਂ ਨੇ ਉਸ ਦੇ ਤਹਿਤ ਅਸੀਂ ਅਭਿਆਨ ਚਲਾਉਂਦੇ ਹਾਂ, ਤਾਂ ਅਸੀਂ ਵੱਖ-ਵੱਖ ਇਲਾਕਿਆਂ ਦੇ ਵਿੱਚ ਜਿੱਥੇ ਸਾਨੂੰ ਨਸ਼ਾ ਤਸਕਰਾਂ ਦੇ ਬਾਰੇ ਸੂਹ ਮਿਲਦੀ ਆ ਉੱਥੇ ਜਾ ਕੇ ਅਸੀਂ ਛਾਪੇਮਾਰੀ ਕਰਦੇ ਹਾਂ। ਪਰ ਦੇਖਿਆ ਜਾਂਦਾ ਕਿ ਉਹਨਾਂ ਦੀ ਸੂਹ ਮਿਲਣ ਤੋਂ ਪਹਿਲਾਂ ਹੀ ਜਿਹੜੇ ਤਸਕਰ ਹੁੰਦੇ ਨੇ ਉਹ ਭੱਜ ਜਾਂਦੇ ਨੇ। ਪਰ ਵੱਡਾ ਸਵਾਲ ਜਿਹੜਾ ਹੁਣ ਤੱਕ ਹਮੇਸ਼ਾ ਖੜਾ ਹੁੰਦਾ ਹੈ, ਜਦੋਂ ਵੀ ਵੋਟਾਂ ਆਉਂਦੀਆਂ ਨੇ ਜਾਂ ਵੋਟਾਂ ਤੋਂ ਬਾਅਦ ਜਾਂ ਸੱਤਾ ਦੇ ਵਿੱਚ ਸਰਕਾਰਾਂ ਕਾਬਜ਼ ਹੋ ਜਾਂਦੀਆਂ ਨੇ, ਤਾਂ ਸਵਾਲ ਖੜਾ ਹੁੰਦਾ ਕਿ ਆਖਰ ਛੋਟੇ ਨਸ਼ਾ ਤਸਕਰਾਂ ਨੂੰ ਕਾਬੂ ਕਰਕੇ ਵੱਡੇ ਵੱਡੇ ਅਖਬਾਰਾਂ ਦੇ ਵਿੱਚ, ਚੈਨਲਾਂ ਦੇ ਉੱਤੇ ਆਪਣੀਆਂ ਸੁਰਖੀਆਂ ਬਟੋਰੀਆਂ ਜਾਂਦੇ ਨੇ ਕਿ ਸਾਡੇ ਵੱਲੋਂ ਨਸ਼ਾ ਤਸਕਰ ਨੂੰ ਕਾਬੂ ਕੀਤਾ ਗਿਆ, ਪਰ ਜੇਕਰ ਵੱਡੇ ਮਗਰਮੱਛ ਦੀ ਗੱਲ ਕੀਤੀ ਜਾਵੇ ਤਾਂ ਉਹਦੀ ਪੂੰਛ ਕਦੋਂ ਨੱਪੀ ਜਾਵੇਗੀ? ਇਹ ਸਵਾਲ ਖੜਾ ਹੁੰਦਾ ਹੈ, ਕਿਉਂਕਿ ਜਦੋਂ ਤੱਕ ਜਿਹੜੇ ਵੱਡੇ ਜਿਹੜੇ ਨਸ਼ੇ ਦੇ ਸੁਦਾਗਰ ਨੇ, ਜਿੱਥੋਂ ਇਹ ਨਸ਼ੇ ਦੀ ਜੜ ਤੁਰਦੀ ਆ ਰਹੀ ਹੈ, ਜਿੱਥੋਂ ਇਹ ਪੂਰੀ ਲਾਈਨ ਜੰਜੀਰ ਕਹਿ ਸਕਦੇ ਹਾਂ ਚੱਲਦੀ ਆ ਰਹੀ ਹੈ, ਜਦ ਤੱਕ ਉਹ ਨਹੀਂ ਕਾਬੂ ਹੁੰਦੇ, ਛੋਟੇ ਮੋਟੇ ਤਸਕਰ ਤਾਂ ਹਰ ਗਲੀ ਮੁਹੱਲਿਆਂ ਦੇ ਵਿੱਚ ਸ਼ਰੇਆਮ ਬੈਠੇ ਨੇ, ਸ਼ਰੇਆਮ ਮੰਨਦੇ ਨਜ਼ਰ ਆ ਰਹੇ ਨੇ ਕਿ ਅਸੀਂ ਨਸ਼ਾ ਵੇਚਦੇ ਹਾਂ ਤਾਂ ਸਾਡਾ ਤੁਸੀਂ ਕੀ ਕਰ ਲਓਗੇ। ਇਸ ਵੀਡੀਓ ਦੇ ਵਿੱਚ ਵੀ ਲੜਕੀ ਇਹੀ ਕਹਿੰਦੀ ਸੁਣਾਈ ਦੇ ਰਹੀ ਹੈ ਕਿ ਹਾਂ, ਅਸੀਂ ਚਿੱਟਾ ਵੇਚਦੇ ਹਾਂ, ਤੁਸੀਂ ਕਰ ਲਓ, ਸਾਡਾ ਕੀ ਕਰ ਲਓਗੇ। ਜਦੋਂ ਨਸ਼ਾ ਤਸਕਰ ਸ਼ਰੇਆਮ ਅਜਿਹੀਆਂ ਧਮਕੀਆਂ ਦੇ ਰਹੇ ਨੇ, ਅਜਿਹੀਆਂ ਗੱਲਾਂ ਕਹਿ ਰਹੇ ਨੇ, ਤਾਂ ਫਿਰ ਇੱਥੇ ਸਵਾਲ ਇਹ ਵੀ ਬਣਦਾ ਕਿ ਆਖਰ ਇਹਨਾਂ ਦੇ ਵਿੱਚ ਇੰਨੀ ਹਿੰਮਤ ਆ ਰਹੀ ਆ ਤਾਂ ਕੋਈ ਨਾ ਕੋਈ ਇਹਨਾਂ ਨੂੰ ਸ਼ਹਿ ਜ਼ਰੂਰ ਹੋਵੇਗੀ। ਜਿਹੜਾ ਬੰਦਾ ਸ਼ਰੇਆਮ ਨਸ਼ਾ ਵੇਚਣ ਦੀ ਗੱਲ ਕਰ ਰਿਹਾ, ਉਹਨਾਂ ਨੂੰ ਪੁਲਿਸ ਦਾ, ਕਾਨੂੰਨ ਦਾ ਕੋਈ ਡਰ ਨਹੀਂ, ਕਿਸੇ ਚੀਜ਼ ਦਾ ਕੋਈ ਡਰ ਨਹੀਂ। ਇੱਥੇ ਸਵਾਲ ਫਿਰ ਇਹ ਵੀ ਖੜਾ ਹੁੰਦਾ ਕਿ ਵਾਕਈ ਜਾਂ ਤਾਂ ਫਿਰ ਇਹਨਾਂ ਨੂੰ ਕਿਸੇ ਦੀ ਕੋਈ ਸ਼ਹਿ ਹੋਵੇਗੀ ਜਿਹਦੀ ਸ਼ਹਿ ਦੇ ਉੱਤੇ ਇਹ ਮੁੱਛ ਮਨਾਉਂਦੇ ਨਜ਼ਰ ਆ ਰਹੇ ਨੇ ਕਿ ਸਾਡਾ ਕੌਣ ਕੀ ਕਰ ਲੂਗਾ। ਸੋ ਲੋੜ ਹੈ ਪ੍ਰਸ਼ਾਸਨ ਜੇਕਰ ਕੰਮ ਕਰ ਰਹੀ ਆ ਤਾਂ ਇੰਨੀ ਇਮਾਨਦਾਰੀ ਨਾਲ ਕੀਤਾ ਜਾਵੇ ਕਿ ਜਿਵੇਂ ਨਸ਼ਾ ਤਸਕਰਾਂ ਦੀਆਂ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਨੇ ਤਾਂ ਉਹਨਾਂ ਤੇ ਐਕਸ਼ਨ ਹੋਣਾ ਚਾਹੀਦਾ। ਜੇਕਰ ਵਾਕਈ ਹੀ ਸਰਕਾਰਾਂ ਚਾਹੁੰਦੀਆਂ ਨੇ ਕਿ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋਵੇ, ਤਾਂ ਜਿਵੇਂ ਸ਼ਰੇਆਮ ਵੀਡੀਓ ਸਾਹਮਣੇ ਆ ਰਹੀ ਨੇ, ਜਿਹੜੇ ਵੱਡੇ ਨਸ਼ਾ ਤਸਕਰ ਨੇ ਜਿਨ੍ਹਾਂ ਨੂੰ ਹਲੇ ਤੱਕ ਸਾਹਮਣੇ ਵੀ ਨਹੀਂ ਲਿਆਂਦਾ ਜਾ ਰਿਹਾ ਕਿ ਆਖਰ ਅਜਿਹੇ ਵੱਡੇ ਵੱਡੇ ਤਸਕਰ ਉਹ ਕਿੱਥੇ ਨੇ, ਕਿਉਂਕਿ ਇਹ ਜਿਹੜੀ ਕਿ ਸ਼ਰੇਆਮ ਗੱਲਾਂ ਹੋ ਰਹੀਆਂ ਨੇ ਛੋਟੇ ਤਸਕਰਾਂ ਨੂੰ ਕਾਬੂ ਕਰਨਾ, ਪਰ ਜਿਹੜੀ ਇਹ ਲੀਡ ਜਿੱਥੋਂ ਤੁਰਦੀ ਨਜ਼ਰ ਆ ਰਹੀ ਹੈ ਉਸ ਲੀਡ ਦੇ ਉੱਤੇ ਜਿਹੜੀ ਕਿ ਇਹ ਪੈੜ ਨੱਪਣੀ ਚਾਹੀਦੀ ਆ। ਨਸ਼ਾ ਤਸਕਰ ਸ਼ਰੇਆਮ ਵਗਾਰਦੇ ਨੇ, ਸ਼ਰੇਆਮ ਨਸ਼ਾ ਵੇਚਦੇ ਨੇ, ਲਗਾਤਾਰ ਸੋਸ਼ਲ ਮੀਡੀਆ ਤੇ ਇਹਨਾਂ ਦੀਆਂ ਵੀਡੀਓਜ਼ ਵਾਇਰਲ ਹੁੰਦੀਆਂ ਨੇ, ਪਰ ਇਸ ਦੇ ਬਾਵਜੂਦ ਵੀ ਨਸ਼ਾ ਰੁਕਣ ਦੀ ਬਜਾਏ ਹੋਰ ਵੀ ਨਸ਼ਾ ਧੜੱਲੇ ਨਾਲ ਵਿਕਦਾ ਨਜ਼ਰ ਆ ਰਿਹਾ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਿਹਾ ਸੀ ਕਿ ਜਿਹੜੀਆਂ ਪਾਰਟੀਆਂ ਨੇ ਹੁਣ ਤੱਕ ਕੰਮ ਨਹੀਂ ਕੀਤਾ ਨਸ਼ੇ ਦੇ ਖਿਲਾਫ, ਅਸੀਂ ਦੇਖਿਓ ਕਿੱਦਾਂ ਨਸ਼ੇ ਨੂੰ ਪੰਜਾਬ ਦੇ ਵਿੱਚ ਜੜ ਤੋਂ ਖਤਮ ਕਰਕੇ ਹਟਾਂਗੇ। ਪਰ ਕੀ ਪੰਜਾਬ ਦੇ ਵਿੱਚ ਨਸ਼ਾ ਖਤਮ ਹੋਇਆ? ਕੀ ਪੰਜਾਬ ਦੇ ਵਿੱਚ ਵੱਡੇ ਨਸ਼ੇ ਦੇ ਸੁਦਾਗਰਾਂ ਨੂੰ ਗ੍ਰਿਫਤਾਰ ਕੀਤਾ ਗਿਆ? ਕੀ ਅੱਜ ਕਿਸੇ ਗਲੀ ਮੁਹੱਲੇ ਦੇ ਵਿੱਚ ਨਸ਼ਾ ਨਹੀਂ ਵਿਕ ਰਿਹਾ? ਕਿ ਅੱਜ ਕੋਈ ਨੌਜਵਾਨ, ਚਾਹੇ ਉਹ ਮੁੰਡਾ ਚਾਹੇ ਕੁੜੀ ਆ, ਕਿ ਨਸ਼ੇ ਦੀ ਭੇਟ ਨਹੀਂ ਚੜ ਰਿਹਾ? ਕਿ ਅੱਜ ਵੀ ਕਿਸੇ ਮਾਂ ਦੀ ਕੁੱਖ ਸੁੰਨੀ ਨਹੀਂ ਹੋ ਰਹੀ ਨਸ਼ੇ ਕਰਕੇ? ਪਰ ਅਨੇਕਾਂ ਗੱਲਾਂ ਅੱਜ ਵੀ ਉਵੇਂ ਦੀਆਂ ਉਵੇਂ ਖੜੀਆਂ ਨੇ ਜਿਹੜੀਆਂ ਪਿਛਲੀਆਂ ਸਰਕਾਰਾਂ ਦੇ ਵਿੱਚ ਨਸ਼ੇ ਨੂੰ ਲੈ ਕੇ ਹਮੇਸ਼ਾ ਤਸਵੀਰਾਂ ਸਾਹਮਣੇ ਆਉਂਦੀਆਂ ਸੀ। ਪਰ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਕਹਿਣਾ ਸੀ ਕਿ ਜਿਹੜਾ ਸਾਡਾ ਝਾੜੂ ਆ ਉਹ ਇਸ ਤਰੀਕੇ ਦੇ ਨਾਲ ਹੁੰਝਾ ਫੇਰੂ ਕਿ ਨਸ਼ਾ ਤਸਕਰ ਤਾਂ ਇੱਕ ਨਹੀਂ ਥਿਆਉਣਾ। ਪਰ ਇੱਕ ਦੀ ਗੱਲ ਕਹਿੰਦੇ ਨੇ, ਇੱਥੇ ਪੰਜਾਹ ਨਸ਼ਾ ਤਸਕਰ ਸ਼ਰੇਆਮ ਸੋਸ਼ਲ ਮੀਡੀਆ ਤੇ ਵੀਡੀਓ ਪਾ ਕੇ ਕਹਿੰਦੇ ਨੇ ਕਿ ਅਸੀਂ ਨਸ਼ਾ ਵੇਚਦੇ ਹਾਂ। ਤਾਂ ਹੁਣ ਸਰਕਾਰਾਂ ਇੱਥੇ ਜਾਗਣ ਤਾਂ ਪ੍ਰਸ਼ਾਸਨ ਦੇਖਦੇ ਹੁਣ ਕੀ ਕਾਰਵਾਈ ਕਰਨਗੇ। Bureau report, Chankata news.